ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸੋਸ਼ਲ ਮੀਡੀਆ ਪਲੇਟਫਾਰਮ ਬਾਰੇ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕੀਤੀ ਪਰ ਤੁਸੀਂ ਕਾਮਯਾਬ ਨਹੀਂ ਹੋ ਸਕੇ, ਕਿਉਂਕਿ ਜਿੰਨੇ ਵੀ ਮਿਹਨਤੀ ਲੋਕ ਹੁੰਦੇ ਆ, ਜ਼ਰੂਰੀ ਨਹੀਂ ਕਿ ਉਹ ਕਿਸੇ ਇੱਕ ਫੀਲਡ ਦੇ ਵਿੱਚ ਕਾਮਯਾਬ ਹੋਣ। ਕਈ ਵਾਰੀ ਉਹਨਾਂ ਨੂੰ ਕਿਸੇ ਇੱਕ ਫੀਲਡ ਦੇ ਵਿੱਚ ਕਾਮਯਾਬੀ ਨਹੀਂ ਮਿਲਦੀ, ਤਾਂ ਸਾਨੂੰ ਢੇਰੀ ਨਹੀਂ ਢਾਉਣੀ ਚਾਹੀਦੀ, ਸਾਨੂੰ ਹੋਰ ਪਲੇਟਫਾਰਮ 'ਤੇ ਜਿਹੜਾ ਆਪਣੀ ਮਿਹਨਤ ਆ ਉਹ ਕਰਨੀ ਚਾਹੀਦੀ ਆ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਅਤੇ ਸੋਸ਼ਲ ਮੀਡੀਆ ਪਲੇਟਫਾਰਮ ਇੱਦਾਂ ਦਾ ਪਲੇਟਫਾਰਮ ਆ ਜਿਹੜਾ ਤੁਹਾਨੂੰ ਘਰੇ ਬੈਠੇ ਹੀ ਸਫਲਤਾ ਦੀ ਜਿਹੜੀ ਪੌੜੀ ਆ ਉਹ 'ਤੇ ਚੜ੍ਹਾ ਸਕਦਾ, ਤੁਸੀਂ ਆਪਣੀ ਮੰਜ਼ਿਲ ਆ ਜਿਹੜੀ ਪ੍ਰਾਪਤ ਕਰ ਸਕਦੇ ਹੋ। ਜੇ ਤੁਸੀਂ ਵਧੀਆ ਨੌਲੇਜ ਰੱਖਦੇ ਹੋ, ਤੁਹਾਡੇ ਜੇ ਤੁਹਾਡੇ ਕੋਲ ਵਧੀਆ ਸਕਿੱਲਜ਼ ਹੈਗੀਆਂ ਨੇ, ਤਾਂ ਤੁਸੀਂ ਆਪਣੀਆਂ ਸਕਿੱਲਜ਼ ਦੀ ਵਰਤੋਂ ਕਰਕੇ ਘਰੇ ਬੈਠੇ ਹੀ ਆਪਣੀ ਜ਼ਿੰਦਗੀ ਨੂੰ ਸੌਖੀ ਕਰ ਸਕਦੇ ਹੋ। ਜ਼ਿੰਦਗੀ ਜਿਹੜੀ ਉਹ ਤੁਹਾਨੂੰ ਮੌਕੇ ਦਿੰਦੀ ਆ ਅਤੇ ਉਹ ਮੌਕਾ ਅਸੀਂ ਕਦੋਂ ਸਾਂਭਣਾ ਇਹ ਸਾਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ। ਜਿਵੇਂ ਕਿ ਅੱਜ ਕੱਲ੍ਹ ਔਰਤਾਂ ਨੇ ਹੈ ਨਾ, ਉਹ ਮਰਦਾਂ ਦੇ ਬਰਾਬਰ ਕੰਮ ਕਰਦੀਆਂ ਨੇ, ਉਹ ਨੌਕਰੀ ਵੀ ਕਰਦੀਆਂ, ਸਮਾਜ ਦੇ ਵਿੱਚ ਉਹਨਾਂ ਦਾ ਬਰਾਬਰ ਦਾ ਰੁਤਬਾ, ਪਰ ਫਿਰ ਵੀ ਬਹੁਤੀਆਂ ਔਰਤਾਂ ਨੇ ਜਿਹੜੀਆਂ ਨੂੰ ਨੌਕਰੀ ਨਹੀਂ ਮਿਲੀ ਅਤੇ ਉਹ ਪੜ੍ਹ ਲਿਖ ਕੇ ਸਿਰਫ ਘਰ ਦੇ ਕੰਮ ਜੋਗੀਆਂ ਰਹਿ ਗਈਆਂ। ਘਰ ਦੇ ਜਿਹੜੇ ਕੰਮ ਨੇ ਉਹ ਤਾਂ ਇੱਕ ਔਰਤ ਦੀ ਹੀ ਜ਼ਿੰਦਗੀ ਦੇ ਹਿੱਸੇ ਆਏ ਨੇ, ਉਹ ਤਾਂ ਉਹਨੇ ਕਰਦੇ ਹੀ ਰਹਿਣਾ, ਪਰ ਉਹਦੇ ਨਾਲ ਨਾਲ ਜੇ ਅਸੀਂ ਆਪਣੇ ਲਈ ਕੁਝ ਕਮਾਈ ਕਰ ਸਕੀਏ, ਆਪਣੇ ਬੱਚਿਆਂ ਲਈ ਕਮਾ ਸਕੀਏ, ਤਾਂ ਇਹ ਤੋਂ ਵੱਧ ਮਾਣ ਵਾਲੀ ਗੱਲ ਹੋਰ ਕੀ ਹੋ ਸਕਦੀ ਆ। ਕਿਉਂਕਿ ਅੱਜ ਕੱਲ੍ਹ ਜਿਹੜਾ ਜ਼ਮਾਨਾ ਉਹ ਇੰਨੀ ਮਹਿੰਗਾਈ ਦਾ ਜ਼ਮਾਨਾ ਕਿ ਇੱਕ ਜਣੇ ਦੀ ਕਮਾਈ ਨਾਲ ਕਦੇ ਵੀ ਤੁਹਾਡੀਆਂ ਬੇਸਿਕ ਨੀਡਸ ਵੀ ਪੂਰੀਆਂ ਨਹੀਂ ਹੁੰਦੀਆਂ ਅਤੇ ਐਜ਼ ਆ ਪੇਰੈਂਟਸ ਸਾਡੇ 'ਤੇ ਕਿੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ। ਜੇ ਅਸੀਂ ਪੇਰੈਂਟਸ ਹੁੰਦੇ ਹਾਂ ਤਾਂ ਅਸੀਂ ਬੱਚੇ ਵੀ ਹੁੰਦੇ ਹਾਂ, ਬਜ਼ੁਰਗ ਹੁੰਦੇ ਆ, ਉਹਨਾਂ ਪ੍ਰਤੀ ਵੀ ਸਾਡੀਆਂ ਜ਼ਿੰਮੇਵਾਰੀਆਂ ਹੁੰਦੀਆਂ। ਇਸ ਲਈ ਅਸੀਂ ਇਹਨਾਂ ਜ਼ਿੰਮੇਵਾਰੀਆਂ ਦੇ ਚੱਕਰਵਿਊ 'ਚ ਫਸ ਕੇ ਰਹਿ ਜਾਂਦੇ ਹਾਂ ਅਤੇ ਸਾਡਾ ਜਿਹੜਾ ਦਿਮਾਗ ਆ ਉਹ ਇੰਨਾ ਕੁ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ, ਕਿਉਂਕਿ ਖਰਚੇ ਜ਼ਿਆਦਾ ਹੁੰਦੇ ਆ ਅਤੇ ਸਾਡੀਆਂ ਲੋੜਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੁੰਦੀਆਂ, ਫਿਰ ਅਸੀਂ ਡਿਪਰੈਸਡ ਹੁੰਦੇ ਹਾਂ। ਪਰ ਜੇ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਕੰਮ ਕਰਕੇ ਵਧੀਆ ਕਮਾਈ ਕਰ ਸਕਦੇ ਹੋ ਤਾਂ ਤੁਹਾਨੂੰ ਕੋਈ ਝਿਜਕ ਨਹੀਂ ਰੱਖਣੀ ਚਾਹੀਦੀ। ਅੱਜ ਕੱਲ੍ਹ ਜਿਹੜਾ ਬਹੁਤ ਸਾਰੇ ਲੋਕ ਆ ਸੋਸ਼ਲ ਮੀਡੀਆ ਤੋਂ ਬਹੁਤ ਵਧੀਆ ਕਮਾਈ ਕਰ ਰਹੇ ਆ। ਜਿਵੇਂ ਕਿ ਜਦੋਂ ਵੀ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ ਤਾਂ ਅਕਸਰ ਇੱਕ ਸਵਾਲ ਹੁੰਦਾ, ਮੇਰੇ ਨਾਲ ਬਹੁਤ ਸਾਰੀਆਂ ਕੁੜੀਆਂ ਨੇ, ਬਹੁਤ ਸਾਰੀਆਂ ਔਰਤਾਂ ਨੇ ਜਿਹੜੀਆਂ ਜੁੜੀਆਂ, ਜਿਹੜੀਆਂ ਪੜ੍ਹੀਆਂ ਲਿਖੀਆਂ ਹੋ ਕੇ ਬਸ ਘਰੇ ਰਹਿੰਦੀਆਂ ਨੇ ਅਤੇ ਘਰੇ ਬਸ ਔਰਤਾਂ ਦਾ ਕੀ ਚੱਲਦਾ ਰਹਿੰਦਾ, ਇੱਕ ਦੂਜੇ ਪ੍ਰਤੀ ਸ਼ਿਕਾਇਤਾਂ। ਮੈਂ ਬਹੁਤ ਕੁੜੀਆਂ ਨੂੰ ਕਿਹਾ ਕਿ ਤੁਸੀਂ ਸੋਸ਼ਲ ਮੀਡੀਆ 'ਤੇ ਆਓ, ਤਾਂ ਉਹ ਇਹ ਕਹਿੰਦੀਆਂ ਕਿ ਲੋਕ ਬੈਡ ਕਮੈਂਟ ਕਰਦੇ ਆ, ਲੋਕ ਬੋਲਦੇ ਆ। ਤੁਸੀਂ ਇਹ ਵੇਖੋ ਕਿ ਜੇ ਇੱਕ ਔਰਤ ਘਰੋਂ ਕਮਾਉਣ ਲਈ ਨਿਕਲੀ, ਇੱਕ ਔਰਤ ਨੌਕਰੀ ਕਰਨ ਗਈ, ਜੇ ਉਹ ਵਧੀਆ ਨੌਕਰੀ ਕਰਦੀ ਆ, ਚੰਗੀ ਨੌਕਰੀ ਕਰਦੀ ਆ, ਅਤੇ ਇੱਕ ਔਰਤ ਨਿਕਲੀ ਘਰੋਂ, ਉਹ ਕੋਈ ਗਲਤ ਕੰਮ ਕਰਦੀ ਆ, ਲੋਕਾਂ ਨੇ ਕਿਹਦੇ ਪ੍ਰਤੀ ਬੋਲਣਾ ਹੁੰਦਾ? ਲੋਕ ਉਹਦੇ ਪ੍ਰਤੀ ਬੋਲਣਗੇ ਜਿਹੜਾ ਕੋਈ ਮਾੜਾ ਕੰਮ ਕਰਦਾ।
ਅਤੇ ਸੋਸ਼ਲ ਮੀਡੀਆ ਵੀ ਇਸੇ ਤਰ੍ਹਾਂ ਦਾ ਪਲੇਟਫਾਰਮ ਆ। ਜੇ ਤੁਸੀਂ ਸੋਸ਼ਲ ਮੀਡੀਆ 'ਤੇ ਚੰਗਾ ਪਰੋਸ ਰਹੇ ਹੋ, ਤੁਹਾਡਾ ਕੰਟੈਂਟ ਚੰਗਾ, ਅਤੇ ਤੁਹਾਨੂੰ ਕੋਈ ਮਾੜਾ ਕਿਵੇਂ ਬੋਲ ਜੂ? ਉਹ ਤਾਂ ਅਸੀਂ ਵੇਖਣਾ ਨਾ ਕਿ ਅਸੀਂ ਕੀ ਪਰੋਸ ਰਹੇ ਹਾਂ ਅਗਲੇ ਨੂੰ ਅਤੇ ਉਹਦੇ ਬਦਲੇ ਸਾਨੂੰ ਕੀ ਮਿਲੂਗਾ। ਕਹਿੰਦੇ ਹੁੰਦੇ ਆ, ਇੱਕ ਹੱਥ ਕਰ ਅਤੇ ਦੂਜੇ ਹੱਥ ਭਰ। ਜੇ ਸਾਡਾ ਕੰਟੈਂਟ ਦੇ ਵਿੱਚ ਦਮ ਹੈਗਾ, ਸਾਡੀਆਂ ਗੱਲਾਂ ਦੇ ਵਿੱਚ ਦਮ ਹੈਗਾ, ਅਸੀਂ ਇੱਕ ਪੰਦਰਾਂ ਮਿੰਟ ਦੀ ਵੀਡੀਓ ਪਾਈ ਆ, ਉਹ ਤੁਹਾਨੂੰ ਬਹੁਤ ਵੱਡੀ ਨੌਲੇਜ ਦੇ ਕੇ ਗਈ ਆ, ਉਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਅਤੇ ਫਿਰ ਐਂ ਕਿਸੇ ਦੀ ਕੀ ਮਜਾਲ ਕਿ ਤੁਹਾਨੂੰ ਬੋਲ ਜੇ। ਜੇ ਤੁਸੀਂ ਬੋਲੋਗੇ ਇੱਦਾਂ ਦਾ ਕਿ ਤੁਸੀਂ ਕੰਮ ਹੀ ਗਾਲਾਂ ਲੈਣ ਵਾਲੇ ਕਰੋਗੇ, ਫਿਰ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਕਿਉਂਕਿ ਜੇ ਤੁਹਾਡੇ ਵਿੱਚ ਕਮੀ ਆ ਤਾਂ ਤੁਹਾਨੂੰ ਅਗਲਾ ਸਾਹਮਣੇ ਵਾਲਾ ਬੋਲੂਗਾ। ਇਹੀ ਸਮਾਜ ਦੇ ਵਿੱਚ ਆ ਸਾਡਾ ਵਿਚਰਨਾ, ਇਹੀ ਸਾਡਾ ਸੋਸ਼ਲ ਮੀਡੀਆ 'ਤੇ ਆ। ਸੋਸ਼ਲ ਮੀਡੀਆ ਇੱਕ ਕੰਮ ਕਰਨ ਦਾ ਪਲੇਟਫਾਰਮ ਆ। ਤੁਹਾਡੇ ਵਿੱਚ ਸਕਿੱਲ ਹੋ ਸਕਦੀ ਆ, ਤੁਸੀਂ ਕੋਈ ਵਧੀਆ ਸਿਲਾਈ ਜਾਣਦੇ ਹੋ ਸਕਦੇ ਹੋ, ਤੁਸੀਂ ਪੇਂਟਿੰਗ ਜਾਣਦੇ ਹੋ ਸਕਦੇ ਹੋ, ਤੁਸੀਂ ਘਰ ਦੇ ਕਿਸੇ ਖਾਸ ਕੰਮ ਦੇ ਵਿੱਚ ਵਧੀਆ ਤੁਸੀਂ ਹੋ ਸਕਦੇ ਹੋ, ਤੁਸੀਂ ਵਧੀਆ ਇੱਕ ਬਾਵਰਚੀ ਹੋ ਸਕਦੇ ਹੋ, ਤੁਸੀਂ ਵਧੀਆ ਖਾਣਾ ਬਣਾ ਸਕਦੇ ਹੋ। ਬਹੁਤੀਆਂ ਲੇਡੀਜ਼ ਨੇ ਜਿਹੜੀਆਂ ਨੇ ਕੁਕਿੰਗ ਚੈਨਲ ਬਣਾਏ ਹੋਏ ਆ, ਬਹੁਤ ਆ ਜਿਹੜੇ ਸਿਲਾਈ ਕਢਾਈ ਸਿਖਾਉਂਦੀਆਂ ਨੇ, ਬਹੁਤੀਆਂ ਪੇਂਟਿੰਗ ਸਿਖਾਉਂਦੀਆਂ ਨੇ, ਬਹੁਤੀਆਂ ਜਿਹੜੀਆਂ ਹੋਰ ਖੇਤਰਾਂ ਦੇ ਵਿੱਚ ਜਿਹੜੀਆਂ ਆਪਣੀ ਜ਼ਿੰਦਗੀ ਦੇ ਸੰਘਰਸ਼ ਵਿੱਚੋਂ ਲੰਘ ਕੇ ਆਈਆਂ ਨੇ, ਉਹ ਚੀਜ਼ਾਂ ਤੁਹਾਨੂੰ ਦੱਸਦੀਆਂ। ਜੇ ਤੁਹਾਡੇ ਕੋਲ ਮੋਟੀਵੇਸ਼ਨਲ ਗੱਲਾਂ ਹੈਗੀਆਂ ਤਾਂ ਤੁਸੀਂ ਮੋਟੀਵੇਸ਼ਨਲ ਵੀਡੀਓ ਬਣਾ ਸਕਦੇ ਹੋ। ਇਹ ਨਹੀਂ ਹੈਗਾ ਕਿ ਤੁਸੀਂ ਕੁਛ ਕਰ ਨਹੀਂ ਸਕਦੇ। ਮੈਨੂੰ ਇਹ ਲੱਗਦਾ ਕਿ ਮੋਟੀਵੇਸ਼ਨਲ ਗੱਲਾਂ ਦੇ ਬਹੁਤ ਵੱਡੇ ਵੱਡੇ ਚੈਨਲ ਪਏ ਆ, ਅਤੇ ਉਹ ਚੈਨਲ ਆ ਜੇ ਹੈਗੇ ਆ ਤਾਂ ਤੁਸੀਂ ਇਹ ਨਹੀਂ ਹੈਗਾ ਕਿ ਉਹ ਚੈਨਲ ਚੱਲੇ ਆ ਅਤੇ ਤੁਹਾਡਾ ਚੈਨਲ ਨਹੀਂ ਚੱਲੂਗਾ, ਤੁਸੀਂ ਸਕਸੈਸ ਨਹੀਂ ਹੋਵੋਗੇ। ਜੇ ਇੱਕ ਮੋਟੀਵੇਸ਼ਨਲ ਵੀਡੀਓ ਤੁਸੀਂ ਸੁਣ ਰਹੇ ਹੋ, ਉਹਦੇ ਰਿਲੇਟਡ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਮਿਲਣਗੀਆਂ। ਇੱਕ ਵੀਡੀਓ ਦੇ ਵਿੱਚ ਜਿਹੜੀ ਗੱਲ ਕੀਤੀ ਹੋ ਸਕਦੀ ਆ, ਉਹ ਹੋ ਸਕਦਾ ਦੂਜੀ ਦੇ ਵਿੱਚ ਨਾ ਕੀਤੀ ਹੋਵੇ। ਜੇ ਤੁਸੀਂ ਮੰਨ ਲਓ ਆਪਣਾ ਅੱਜ ਕੱਲ੍ਹ ਜਿਹੜਾ ਕੀ ਸਿਸਟਮ ਚੱਲਦਾ, ਜਦੋਂ ਸਾਨੂੰ ਕਿਸੇ ਚੀਜ਼ ਬਾਰੇ ਪਤਾ ਨਹੀਂ ਲੱਗਦਾ, ਮੰਨ ਲਓ ਅਸੀਂ ਕੋਈ ਰੈਸਪੀ ਬਣਾਉਣੀ ਆ ਜਾਂ ਅਸੀਂ ਘਰ ਦੇ ਵਿੱਚ ਕਿਸੇ ਚੀਜ਼ ਦੀ ਰਿਪੇਅਰ ਕਰਨੀ ਆ, ਮੰਨ ਲਓ ਸਾਡਾ ਫੋਨ ਖਰਾਬ ਹੋ ਗਿਆ ਜਾਂ ਸਾਡਾ ਏ ਸੀ ਖਰਾਬ ਹੋ ਗਿਆ, ਟੀ ਵੀ, ਤਾਂ ਅਸੀਂ ਕੀ ਕਰਦੇ ਹਾਂ? ਅਸੀਂ ਸਾਰਿਆਂ ਤੋਂ ਪਹਿਲਾਂ YouTube ਖੋਲ੍ਹਦੇ ਹਾਂ ਨਾ ਵੀ YouTube 'ਤੇ ਵੇਖੋ, ਉਹ 'ਤੇ ਪਿਆ ਹੋਊਗਾ। YouTube 'ਤੇ ਉਸ ਟੋਪਿਕ ਦੀਆਂ ਲੱਖਾਂ ਲੱਖਾਂ ਵੀਡੀਓ ਹੁੰਦੀਆਂ ਅਤੇ ਉਹਨਾਂ ਸਾਰੀਆਂ 'ਤੇ ਲੱਖਾਂ ਲੱਖਾਂ ਵਿਊ ਹੁੰਦੇ ਆ। ਜੇ ਤੁਸੀਂ ਇੱਕ ਵਧੀਆ ਜਾਣਕਾਰੀ ਲਈ ਇੱਕ ਚੈਨਲ ਬਣਾਇਆ, ਵਧੀਆ ਤੁਸੀਂ ਲੋਕਾਂ ਦੀ ਹੈਲਪ ਕਰ ਰਹੇ ਹੋ, ਤਾਂ ਕਿਹਦਾ ਦਿਮਾਗ ਖਰਾਬ ਆ ਕਿ ਤੁਹਾਨੂੰ ਮਾੜਾ ਬੋਲੂਗਾ? ਠੀਕ ਹੈ, ਇੱਦਾਂ ਤਾਂ ਕੰਮ ਕਰਦਿਆਂ ਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਹੁੰਦੀਆਂ। ਜੇ ਤੁਹਾਡੀ ਭਾਸ਼ਾ ਚੰਗੀ ਆ, ਤੁਹਾਡੀ ਜਾਣਕਾਰੀ ਚੰਗੀ ਆ, ਤੁਹਾਡੇ ਵਿੱਚ ਵਧੀਆ ਸਕਿੱਲ ਆ, ਤਾਂ ਤੁਹਾਨੂੰ ਕੋਈ ਮਾੜਾ ਨਹੀਂ ਬੋਲੂਗਾ। ਐਂ ਤਾਂ ਫਿਰ ਜੇ ਅਸੀਂ ਵੇਖੀਏ ਤਾਂ ਜਦੋਂ ਅਸੀਂ ਘਰ ਦੇ ਕੰਮ ਕਰਦੇ ਹਾਂ, ਬਿਲਕੁਲ ਘਰੇ ਰਹਿੰਦੇ ਹਾਂ, ਉਦੋਂ ਵੀ ਸਾਡੇ ਬਾਰੇ ਲੋਕ ਬੋਲਦੇ ਆ। ਦੁਨੀਆ ਦਾ ਪਤਾ ਕੀ ਫੰਡਾ ਕਿ ਤੁਹਾਡੇ ਮੂੰਹ 'ਤੇ ਤੁਹਾਡੀ ਅਤੇ ਪਿੱਠ ਪਿੱਛੇ ਤੁਹਾਡੀ ਬੁਰਾਈ ਕਰਨੀ ਹੁੰਦੀ ਆ। ਬਹੁਤੇ ਤੁਹਾਡੇ ਆਸੇ ਪਾਸੇ ਵਾਲੇ ਲੋਕ ਹੁੰਦੇ ਆ ਜਿਹੜੀਆਂ ਤੁਹਾਡੀਆਂ ਸਕਿੱਲਜ਼ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਉਹ ਤੁਹਾਨੂੰ ਨੈਗੇਟਿਵ ਕਰਨ ਦੀ ਕੋਸ਼ਿਸ਼ ਕਰਦੇ ਆ। ਅਤੇ ਜਦੋਂ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਆਉਣਾ, ਮੋਟੀਵੇਟ ਹੋ ਕੇ ਆਉਣਾ, ਅਤੇ ਜੇ ਤੁਹਾਨੂੰ ਅਗਲਾ ਕੁਐਸਚਨ ਕਰਦਾ ਕਿ ਤੁਸੀਂ ਆਹ ਕੀ ਕੰਮ ਸ਼ੁਰੂ ਕੀਤਾ, ਤਾਂ ਤੁਸੀਂ ਅਗਲੇ ਨੂੰ ਕਹੋ ਵੀ ਮੈਂ ਆਪਦੇ ਘਰ ਦੇ ਵਿੱਚ ਆਪਣੇ ਫੋਨ ਤੋਂ ਆਪਣੇ ਡਾਟੇ ਦਾ ਸਹੀ ਉਪਯੋਗ ਕੀਤਾ, ਮੈਂ ਕਿਹੜਾ ਗਲਤ ਕੀਤਾ।
ਜੇ ਮੈਂ ਆਪਣੇ ਬੱਚਿਆਂ ਲਈ, ਆਪਣੇ ਪਤੀ ਲਈ ਜਾਂ ਆਪਣੇ ਲਈ ਦੋ ਪੈਸੇ ਕਮਾ ਰਹੀ ਹਾਂ, ਤਾਂ ਉਹਦੇ ਵਿੱਚ ਗਲਤ ਕੀ ਆ? ਕਿਉਂਕਿ ਸਾਡਾ ਸਮਾਜ ਆ ਜਿਹੜਾ, ਉਹ ਇੱਕ ਸੁਸਾਇਟੀ ਦੇ ਵਿੱਚ ਜਿਹੜੀ 'ਚ ਅਸੀਂ ਰਹਿੰਦੇ ਹਾਂ, ਉਹਦੇ ਵਿੱਚ ਚੰਗੇ ਮਾੜੇ ਕੰਮਾਂ ਦੀ ਸਾਨੂੰ ਪਰਖ ਹੁੰਦੀ ਆ ਕਿ ਚੰਗੇ ਕੰਮ ਕਿਹੜੇ ਆ ਅਤੇ ਮਾੜੇ ਕਿਹੜੇ ਆ, ਸਾਡੇ ਲਈ ਚੰਗਾ ਕੀ ਆ, ਅਸੀਂ ਉਹ ਸੋਚਣਾ। ਜੇ ਅਸੀਂ ਇੱਕ ਵਧੀਆ ਸਟੇਟਸ ਆ ਹੈ ਨਾ ਸਾਡਾ, ਵਧੀਆ ਅਸੀਂ ਇੱਜ਼ਤਦਾਰ ਜ਼ਿੰਦਗੀ ਜਿਉਂ ਰਹੇ ਹਾਂ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਸੋਸ਼ਲ ਮੀਡੀਆ 'ਤੇ ਆ ਕੇ ਕੰਮ ਨਹੀਂ ਕਰ ਸਕਦੇ। ਸੋਸ਼ਲ ਮੀਡੀਆ 'ਤੇ ਆਉਣ ਨਾਲ ਤੁਹਾਡੀ ਇੱਜ਼ਤ ਕਿਧਰੇ ਨਹੀਂ ਖਰਾਬ ਹੁੰਦੀ, ਕਿਧਰੇ ਤੁਹਾਡਾ ਸਟੇਟਸ ਨਹੀਂ ਖਰਾਬ ਹੁੰਦਾ, ਪਰ ਤੁਹਾਡਾ ਜਿਹੜਾ ਕੰਟੈਂਟ ਆ ਉਹ ਰਿਸਪੈਕਟਫੁੱਲ ਹੋਵੇ, ਉਹਦੇ ਵਿੱਚ ਕੋਈ ਜਾਣਕਾਰੀ ਦਿੱਤੀ ਗਈ ਹੋਵੇ, ਤਾਂ ਤੁਸੀਂ ਕਦੇ ਵੀ ਡੀਮੋਟੀਵੇਟ ਨਹੀਂ ਹੋਵੋਗੇ। ਮੈਨੂੰ ਇਹ ਲੱਗਦਾ ਕਿ ਔਰਤਾਂ ਜਿਹੜੀਆਂ ਪੜ੍ਹ ਲਿਖ ਕੇ ਸਿਰਫ ਘਰ ਦੇ ਕੰਮ ਜੋਗੀਆਂ ਰਹਿ ਗਈਆਂ, ਉਹਨਾਂ ਨੂੰ ਆਪਣੇ ਆਪ ਨੂੰ ਕਦੇ ਵੀ ਨੈਗੇਟਿਵ ਨਹੀਂ ਕਰਨਾ ਚਾਹੀਦਾ। ਆਪਣੀ ਜ਼ਿੰਦਗੀ ਬਾਰੇ, ਆਪਣੇ ਫਿਊਚਰ ਬਾਰੇ ਉਹਨਾਂ ਨੂੰ ਸੋਚਣਾ ਚਾਹੀਦਾ। ਅੱਜ ਕੱਲ੍ਹ ਤਾਂ ਹੁਣ ਆਪਣੀਆਂ ਜਿਹੜੇ ਬੱਚੇ, ਆਪਣੀਆਂ ਕੁੜੀਆਂ ਨੇ, ਉਹ ਸਮੁੰਦਰੋਂ ਪਾਰ ਆਪਾਂ ਇਕੱਲਿਆਂ ਨੂੰ ਭੇਜ ਰਹੇ ਹਾਂ, ਫਿਰ ਉਦੋਂ ਵੀ ਤਾਂ ਲੋਕ ਬੋਲ ਹੀ ਦਿੰਦੇ ਆ, ਕਿਉਂਕਿ ਜੇ ਮੰਨ ਲਵੋ ਬਾਹਰੋਂ ਖਬਰ ਆਈ ਕਿਸੇ ਇੱਕ ਕੁੜੀ ਦੀ ਕੋਈ ਗਲਤੀ ਆ, ਉਹ ਸੋਸ਼ਲ ਮੀਡੀਆ 'ਤੇ ਆ ਗਈ, ਤਾਂ ਲੋਕ ਸਾਰੀਆਂ ਨੂੰ ਉਹਦੇ ਨਾਲ ਜੋੜ ਦਿੰਦੇ ਆ ਵੀ ਸਾਰੀਆਂ ਹੀ ਇੱਦਾਂ ਦੀਆਂ। ਐਂ ਆਪਾਂ ਕਿਸੇ ਦੀ ਜ਼ੁਬਾਨ ਨਹੀਂ ਫੜ ਸਕਦੇ, ਪਰ ਤੁਸੀਂ ਆਪਣੀਆਂ ਸਕਿੱਲਜ਼ ਨੂੰ ਕਿੱਥੇ ਵਰਤ ਸਕਦੇ ਹੋ? ਜੇ ਤੁਹਾਨੂੰ ਜ਼ਿੰਦਗੀ ਨੇ ਮੌਕੇ ਨਹੀਂ ਦਿੱਤੇ, ਤਾਂ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਆ ਕੇ ਇੱਕ ਵਾਰ ਜ਼ਰੂਰ ਟਰਾਈ ਕਰੋ। ਜੇ ਤੁਸੀਂ ਆਪਣੇ ਆਪ ਨੂੰ ਬਿਜੀ ਰੱਖੋਗੇ, ਸੋਸ਼ਲ ਮੀਡੀਆ 'ਤੇ ਕੰਮ ਕਰੋਗੇ, ਤਾਂ ਤੁਸੀਂ ਉਹੋ ਜਿਹੀਆਂ ਚੀਜ਼ਾਂ ਹੋਰ ਸਿੱਖੋਗੇ। ਮੰਨ ਲਵੋ ਹੁਣ ਮੈਂ ਇੱਕ ਵੀਡੀਓ ਲੈ ਕੇ ਆਉਣੀ ਆ, ਮੈਂ ਮੋਟੀਵੇਸ਼ਨਲ ਵੀਡੀਓ ਤੁਹਾਡੇ ਲਈ ਲੈ ਕੇ ਆਉਣੀ ਆ, ਤਾਂ ਉਹਦੇ ਲਈ ਮੈਨੂੰ ਕੁਝ ਪੜ੍ਹਨਾ ਪਊਗਾ, ਕੁਝ ਸੁਣਨਾ ਪਊਗਾ, ਮੈਨੂੰ ਬਹੁਤ ਗੱਲਾਂ ਸੁਣਨੀਆਂ ਪੈਣਗੀਆਂ। ਉਹ ਗੱਲਾਂ ਸੁਣ ਕੇ ਮੈਂ ਉਹਦੇ ਵਿੱਚੋਂ ਹੋਰ ਨਿਚੋੜ ਕੱਢ ਕੇ ਤੁਹਾਡੇ ਲਈ ਕੀ ਪਰੋਸ ਸਕਦੀ ਹਾਂ, ਅਤੇ ਫਿਰ ਸਾਡਾ ਜਿਹੜਾ ਮਾਇੰਡ ਆ ਨਾ, ਉਹ ਰਿਲੈਕਸ ਰਹਿੰਦਾ। ਅਸੀਂ ਆਸੇ ਪਾਸੇ ਦੀਆਂ ਗੱਲਾਂ ਤੋਂ ਬੇਮੁਕਤ ਹੋ ਜਾਂਦੇ ਹਾਂ, ਬੇਧਿਆਨ ਹੋ ਜਾਂਦੇ ਹਾਂ, ਸਾਡੇ 'ਚ ਇੱਕ ਵਧੀਆ ਐਨਰਜੀ ਆਉਂਦੀ ਆ, ਕਿਉਂਕਿ ਇੱਕ ਤਾਂ ਅਸੀਂ ਆਪਣੀਆਂ ਸਕਿੱਲਜ਼ ਇੰਪਰੂਵ ਕਰ ਰਹੇ ਹਾਂ, ਦੂਜਾ ਅਸੀਂ ਅਰਨ ਕਰ ਰਹੇ ਹਾਂ, ਆਪਣੇ ਬੱਚਿਆਂ ਲਈ ਜਾਂ ਆਪਣੀ ਫੈਮਿਲੀ ਲਈ ਕੁਝ ਪੈਸਾ ਕਮਾ ਰਹੇ ਹਾਂ। ਇੰਨੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਜੇ ਤੁਸੀਂ ਵਧੀਆ ਕਮਾ ਸਕਦੇ ਹੋ, ਤਾਂ ਮੈਨੂੰ ਲੱਗਦਾ ਇਹਦੇ ਵਿੱਚ ਕੋਈ ਬੁਰਾਈ ਨਹੀਂ ਹੈਗੀ। ਤੁਹਾਨੂੰ ਕਦੇ ਵੀ ਝਿਜਕ ਨਹੀਂ ਰੱਖਣੀ ਚਾਹੀਦੀ। ਜੇ ਤੁਸੀਂ ਸੋਸ਼ਲ ਮੀਡੀਆ 'ਤੇ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਆਪਣੇ ਆਪ ਨੂੰ ਮੋਟੀਵੇਟ ਕਰੋ, ਮੋਟੀਵੇਸ਼ਨਲ ਵੀਡੀਓ ਵੇਖੋ, ਤੁਸੀਂ ਉਹਨਾਂ ਔਰਤਾਂ ਦੀਆਂ ਸਕਸੈਸ ਦੀਆਂ ਇੰਟਰਵਿਊਜ਼ ਸੁਣੋ, ਕਹਾਣੀਆਂ ਸੁਣੋ, ਜਿਹੜੀਆਂ ਕਿਵੇਂ ਜਦੋਂ ਨਿਰਾਸ਼ ਹੋ ਚੁੱਕੀਆਂ ਸੀ, ਹਾਰ ਚੁੱਕੀਆਂ ਸੀ ਕਿ ਸਾਨੂੰ ਨੌਕਰੀ ਨਹੀਂ ਮਿਲੀ, ਅਸੀਂ ਇੰਨੀ ਪੜ੍ਹਾਈ ਕੀਤੀ। ਜਿਹੜੇ ਨਿਰਾਸ਼ ਹੋ ਚੁੱਕੇ ਲੋਕ ਹੁੰਦੇ ਆ, ਉਹਨਾਂ ਨੂੰ ਸੋਸ਼ਲ ਮੀਡੀਆ ਨੇ ਬਹੁਤ ਵੱਡੇ ਵੱਡੇ ਚਾਂਸ ਦਿੱਤੇ ਆ ਅਤੇ ਉਹ ਆਪਣੇ ਆਪ ਨੂੰ ਜ਼ੀਰੋ ਤੋਂ ਉੱਪਰ ਤੱਕ ਲੈ ਕੇ ਗਏ ਆ। ਅਤੇ ਮੇਰੀ ਜ਼ਿੰਦਗੀ ਦੇ ਵਿੱਚ ਵੀ ਇਹ ਚੀਜ਼ ਅਜਮਾਈ ਹੋਈ ਆ। ਦੋ ਹਜ਼ਾਰ ਅਠਾਰਾਂ ਤੋਂ ਮੈਂ ਸੋਸ਼ਲ ਮੀਡੀਆ 'ਤੇ ਵਰਕ ਕਰ ਰਹੀ ਹਾਂ। ਹੁਣ ਮੈਨੂੰ ਇਹ ਲੱਗਦਾ ਕਿ ਮੈਂ ਸਫਲਤਾ ਦੀ ਜਿਹੜੀ ਪੌੜੀ ਆ, ਉਹਦੇ ਪਹਿਲੇ ਸਟੈਪ 'ਤੇ ਪੈਰ ਰੱਖ ਲਿਆ, ਅਤੇ ਮੇਰੀ ਕੋਸ਼ਿਸ਼ ਰਹੂਗੀ ਕਿ ਮੈਂ ਤੁਹਾਡੇ ਲਈ ਵੀ ਇਸ ਤਰ੍ਹਾਂ ਦੇ ਤਜਰਬੇ ਲੈ ਕੇ ਆਉਂਦੀ ਰਹਾਂ, ਤੁਹਾਨੂੰ ਮੋਟੀਵੇਟ ਕਰਦੀ ਰਵਾਂ, ਤਾਂ ਕਿ ਤੁਸੀਂ ਆਪਣੇ ਅੰਦਰ ਦੇ ਜਿਹੜੀ ਡੀਮੋਟੀਵੇਸ਼ਨ ਨੂੰ ਖਤਮ ਕਰਨਾ ਚਾਹੁੰਦੇ ਹੋ, ਨੈਗੇਟਿਵਿਟੀ ਨੂੰ ਖਤਮ ਕਰਨਾ ਚਾਹੁੰਦੇ ਹੋ।
ਜਦੋਂ ਤੁਸੀਂ ਕਿਸੇ ਕੰਮ 'ਤੇ ਲਗਾਤਾਰ ਅਣਥੱਕ ਹੋ ਕੇ ਕੰਮ ਕਰਦੇ ਰਹਿੰਦੇ ਹੋ ਤਾਂ ਤੁਹਾਨੂੰ ਉਹ ਜ਼ਰੂਰ ਸਕਸੈਸ ਕਰਦਾ। ਇਸ ਕਰਕੇ ਸਾਨੂੰ ਡੀਮੋਟੀਵੇਟ ਹੋਣ ਦੀ ਲੋੜ ਨਹੀਂ ਹੁੰਦੀ, ਸਾਨੂੰ ਇਹ ਕੁਐਸਚਨ ਕਰਨ ਦੀ ਲੋੜ ਨਹੀਂ ਹੁੰਦੀ ਕਿ ਲੋਕ ਕੀ ਕਹਿਣਗੇ। ਜੇ ਤੁਸੀਂ ਵਧੀਆ ਪਰੋਸ ਰਹੇ ਹੋ ਤਾਂ ਲੋਕ ਤੁਹਾਨੂੰ ਸਪੋਰਟ ਕਰਨਗੇ, ਲੋਕਾਂ ਨੂੰ ਤੁਸੀਂ ਆਪਣੇ ਨਾਲ ਜੋੜੋਗੇ, ਤੁਹਾਡੀ ਆਡੀਅੰਸ ਆ ਜਿਹੜੀ ਤੁਹਾਨੂੰ ਸਫਲਤਾ ਦੀ ਜਿਹੜੀ ਪੌੜੀ ਆ ਉਹ 'ਤੇ ਜ਼ਰੂਰ ਚੜ੍ਹਾਊਗੀ ਅਤੇ ਤੁਸੀਂ ਆਪਣੇ ਆਪ ਲਈ ਹੋਰ ਵੀ ਜ਼ਿਆਦਾ ਪੋਜ਼ੀਟਿਵ ਹੋਵੋਗੇ ਅਤੇ ਤੁਸੀਂ ਆਪਣੇ ਬੱਚਿਆਂ ਲਈ ਰੋਲ ਮਾਡਲ ਬਣੋਗੇ। ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਲਈ ਇੱਕ ਐਗਜ਼ਾਮਪਲ ਸੈੱਟ ਕਰੀਏ ਤਾਂ ਤੁਸੀਂ ਮਿਹਨਤ ਕਰੋ, ਮਿਹਨਤ ਕਰਕੇ ਕਾਮਯਾਬ ਹੋਵੋ ਤਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਹ ਐਗਜ਼ਾਮਪਲ ਦੇ ਸਕੋ ਕਿ ਦੇਖੋ ਬੇਟਾ, ਅਸੀਂ ਇੱਥੋਂ ਲੈ ਕੇ ਇੱਥੋਂ ਤੱਕ ਆਪਣਾ ਕੈਰੀਅਰ ਬਣਾਇਆ, ਤੈਨੂੰ ਵੀ ਆਪਣਾ ਕੈਰੀਅਰ ਬਣਾਉਣ ਦੀ ਲੋੜ ਆ। ਤਾਂ ਮੈਨੂੰ ਇਹ ਲੱਗਦਾ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹੋਵੋਗੇ। ਇਹ ਜ਼ਿੰਦਗੀ ਬਹੁਤ ਛੋਟੀ ਆ। ਇਹ ਜ਼ਿੰਦਗੀ ਅਸੀਂ ਆਸੇ-ਪਾਸੇ ਦੀਆਂ ਗੱਲਾਂ ਜਾਂ ਆਸੇ-ਪਾਸੇ ਦੇ ਲੋਕਾਂ ਦੀਆਂ ਬੁਰਾਈਆਂ ਕਰਕੇ ਨਹੀਂ ਕੱਢਣੀ। ਅਸੀਂ ਇੱਕ ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉਣੀ ਆ। ਜੇ ਅਸੀਂ ਆਪ ਪੈਸਾ ਕਮਾਉਂਦੇ ਹਾਂ ਤਾਂ ਸਾਡੀ ਜ਼ਿੰਦਗੀ ਹੈ ਜਿਹੜੀ ਉਹ ਖੁਸ਼ਗਵਾਰ ਹੁੰਦੀ ਆ ਅਤੇ ਵਧੀਆ ਹੁੰਦੀ ਆ, ਕਿਉਂਕਿ ਜ਼ਿੰਦਗੀ ਹੈ ਜਿਹੜੀ ਇੱਕ ਵਾਰ ਮਿਲਦੀ ਆ। ਇਸ ਕਰਕੇ ਇਸ ਜ਼ਿੰਦਗੀ ਨੂੰ ਜੇ ਅਸੀਂ ਵਧੀਆ ਤਰੀਕੇ ਨਾਲ ਸਕੂਨ ਭਰੀ ਜਿਉਣਾ ਚਾਹੁੰਦੇ ਹਾਂ ਤਾਂ ਤੁਸੀਂ ਆਪਣੇ ਆਪ ਲਈ ਕੁਝ ਕਰੋ, ਕਮਾਓ ਅਤੇ ਜਿਹੜਾ ਸਾਡਾ ਸਮਾਜ ਆ ਉਹਦੇ ਲਈ ਇੱਕ ਐਗਜ਼ਾਮਪਲ ਸੈੱਟ ਕਰੋ। ਮੈਨੂੰ ਉਮੀਦ ਹੈ ਕਿ ਮੇਰੀ ਇਸ ਵੀਡੀਓ ਰਾਹੀਂ ਤੁਹਾਨੂੰ ਕਾਫੀ ਮੋਟੀਵੇਸ਼ਨ ਆ ਜਿਹੜਾ ਮਿਲੇਗਾ ਅਤੇ ਮੇਰੀਆਂ ਨਿਰਾਸ਼ ਹੋ ਚੁੱਕੀਆਂ ਭੈਣਾਂ ਜ਼ਰੂਰ ਟਰਾਈ ਕਰਨਗੀਆਂ। ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲੀ, ਉਹ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਆਪਣੀ ਜਿਹੜੀ ਮਿਹਨਤ ਆ ਉਹਨੂੰ ਜਾਰੀ ਰੱਖਣਗੀਆਂ ਅਤੇ ਆਪਣੀ ਜਿਹੜੀ ਸਕਸੈਸ ਦੀ ਪੌੜੀ ਆ ਉਹ 'ਤੇ ਜ਼ਰੂਰ ਚੜ੍ਹਨਗੀਆਂ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਟੋਪਿਕ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।